ਰਾਮਾ ਰਿਫਾਇਨਰੀ ਦੇ ਨੇੜੇ ਰਾਮਾ ਪਿੰਡ ਵਿਖੇ ਤੇਲ ਦਾ ਭਰਿਆ ਟੈਂਕਰ ਕਿਸਾਨ ਦੇ ਖੇਤ ਵਿੱਚ ਪਲਟਿਆ। ਕਿਸਾਨ ਦੇ ਸੋਲਰ ਪੈਨਲ ਦਾ ਹੋਇਆ ਨੁਕਸਾਨ, 5 ਲੱਖ ਰੁਪਏ ਮੁਆਵਜ਼ੇ ਦੀ ਮੰਗ, ਹੋਇਆ ਹੰਗਾਮਾ। ਦੱਸਣਾ ਬਣਦਾ ਹੈ ਕਿ ਰਾਮਾ ਰਿਫਾਇਨਰੀ ਦੇ ਨੇੜੇ ਇੱਕ ਪੈਟਰੋਲ ਪੰਪ ਦੇ ਉੱਤੇ ਇੱਕ ਤੇਲ ਦਾ ਭਰਿਆ ਟੈਂਕਰ ਖੜਾ ਸੀ ਤੇ ਜ਼ਮੀਨ ਕਿਸੇ ਗੱਲ ਨੂੰ ਲੈ ਕੇ ਉੱਥੇ ਖਿਸਕ ਜਾਂਦੀ ਹੈ ਅਤੇ ਖਿਸਕਣ ਤੋਂ ਬਾਅਦ ਇਹ ਟਰੱਕ ਜਿਹੜਾ ਨਾਲ ਲੱਗਦੇ ਕਿਸਾਨ ਦੇ ਖੇਤ ਦੇ ਵਿੱਚ ਜਾ ਡਿੱਗਦਾ ਹੈ, ਜਿੱਥੇ ਕਿਸਾਨ ਦਾ ਸੋਲਰ ਪੈਨਲ ਲੱਗਿਆ ਹੋਇਆ ਸੀ ਤੇ ਉਹਦੇ ਨਾਲ ਜਿਹੜਾ ਹੈ ਇਸ ਦਾ ਸੋਲਰ ਪੈਨਲ ਦਾ ਪੂਰੀ ਤਰ੍ਹਾਂ ਨੁਕਸਾਨ ਹੋ ਜਾਂਦਾ ਹੈ। ਜਦ ਇਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਪਿੰਡ ਦੇ ਲੋਕ ਲੈ ਕੇ ਇੱਥੇ ਆਉਂਦੇ ਹਨ ਅਤੇ ਉਹਨਾਂ ਦੀ ਮੰਗ ਹੈ ਕਿ ਇਸ ਟਰੱਕ ਨੂੰ ਫਿਰ ਸਿੱਧਾ ਕੀਤਾ ਜਾਵੇ, ਪਹਿਲਾਂ ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਲੇਕਿਨ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਇੱਥੇ ਲੋਕਾਂ ਦੀ ਜਾਨ ਮਾਲ ਦੇ ਖਤਰੇ ਨੂੰ ਦੇਖਦੇ ਹੋਏ ਅਸੀਂ ਇੱਕ ਵਾਰੀ ਟਰੱਕ ਨੂੰ ਸਿੱਧਾ ਕਰਵਾ ਰਹੇ ਹਾਂ ਤੇ ਉਸ ਤੋਂ ਬਾਅਦ ਰਿਫਾਇਨਰੀ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਇਹਨਾਂ ਦਾ ਮੁਆਵਜ਼ਾ ਜਿਹੜਾ ਉਹ ਦਵਾ ਦੇਵਾਂਗੇ। ਇਸ ਨੂੰ ਦੇਖ ਰਹੇ ਹਾਂ ਇਹ ਸਾਰੀਆਂ ਤਸਵੀਰਾਂ ਰਾਮਾ ਰਿਫਾਇਨਰੀ ਦੇ ਨੇੜੇ ਦੀਆਂ, ਰਾਮਾ ਪਿੰਡ ਦੀਆਂ, ਜਿੱਥੇ ਇੱਕ ਟਰੱਕ ਹੈ ਜਿਹੜਾ ਇਹ ਇੱਕ ਪੈਟਰੋਲ ਪੰਪ ਤੇ ਖੜਾ ਹੋਇਆ ਅਚਾਨਕ ਮਿੱਟੀ ਧੱਸ ਜਾਣ ਦੇ ਕਾਰਨ ਇਹ ਕਿਸਾਨ ਦੇ ਖੇਤ ਦੇ ਵਿੱਚ ਜਾ ਡਿੱਗਿਆ ਅਤੇ ਕਿਸਾਨ ਦਾ ਸੋਲਰ ਪੈਨਲ ਦਾ ਜਿਹੜਾ ਕਾਫੀ ਜਿਹੜਾ ਨੁਕਸਾਨ ਹੋਇਆ। 5 ਲੱਖ ਦਾ ਨੁਕਸਾਨ ਜਿਹੜਾ ਇਹ ਦੱਸਿਆ ਜਾ ਰਿਹਾ ਹੈ ਅਤੇ ਇਹਨਾਂ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ, ਜਿਸ ਨੂੰ ਲੈ ਕੇ ਇੱਥੇ ਕਾਫੀ ਜਿਹੜਾ ਹੰਗਾਮਾ ਹੋਇਆ ਹੈ।
ਜਿੰਨਾ ਚਿਰ ਸਾਡੀ ਭਰਾਈ ਨਾ ਦੇਣ, ਓਨਾ ਚਿਰ ਅਸੀਂ ਫੇਰ ਕੱਲ ਨੂੰ ਤੁਸੀਂ ਫੇਰ ਇਤਰਾਜ਼ ਕਰੋਗੇ, ਅਸੀਂ ਇਹਨਾਂ ਨੂੰ ਤੁਰਨ ਨਹੀਂ ਦੇਣਾ ਜੀ।
ਨਹੀਂ, ਦੇਖਣ ਵਾਲੀ ਗੱਲ ਨਹੀਂ ਹੈਗੀ ਜੀ, ਸਾਡੇ ਨਾਲ ਗੱਲ ਨਹੀਂ ਪੱਕੀ। ਨਹੀਂ, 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 ਸਾਨੂੰ ਲਿਖ ਕੇ ਦੇਣ ਬੰਦੇ।
ਬਸ ਅਸੀਂ ਤੁਰਨ ਨਹੀਂ ਦੇਣਾ ਜੀ ਇੱਥੋਂ, ਟੈਂਸ਼ਨ ਨਹੀਂ ਪਏ।
ਬਾਅਦ ਦੀਆਂ ਗੱਲਾਂ ਹੋ ਗਈਆਂ, ਬਾਅਦ ਦੀਆਂ ਗੱਲਾਂ ਹੋ ਗਈਆਂ।
ਸਿੱਧਾ ਕਰਵਾ ਬਸ ਸਿੱਧਾ ਕਰ ਲਓ, ਅਸੀਂ ਤੁਰਨ ਨਹੀਂ ਦੇਣਾ ਓਨਾ ਚਿਰ ਜਿੰਨਾ ਚਿਰ ਇਹਨਾਂ ਦੀ
ਤੁਸੀਂ ਵਿੱਚ ਪੈ ਗਏ ਫਿਰ ਤਾਂ ਗੱਲ ਹੀ ਮੁੱਕ ਗਈ ਜੀ। ਜੇ ਤੁਸੀਂ ਹੈਗੇ ਹੋ ਫਿਰ ਗੱਲ ਮੁੱਕ ਗਈ।
ਕੱਲ ਹੁਣ ਤਾਂ ਅਸੀਂ
ਤੁਹਾਡੇ ਵਿਸ਼ਵਾਸ ਤੇ ਸਾਰਾ ਕੁਝ।
ਸਿੱਧਾ ਕਰਾ ਦਿਓ। ਸਿੱਧੇ ਦਾ ਕੰਮ ਤਾਂ ਆਪਾਂ ਆਪੇ ਉਹ ਕਰ ਜੂ, ਤਾਂ ਆਪਾਂ ਗੱਡੀ ਨਹੀਂ ਤੁਰਨ ਦੇਣੀ ਇੱਥੋਂ ਯਾਰ, ਗੱਲ ਹੀ ਖਤਮ ਹੈਗੀ। ਹਾਂ, ਗੱਡੀ ਸਿੱਧੀ ਕਰ ਲਓ। ਸਿੱਧਾ ਕਰ ਲੈਣ ਦਿਓ, ਕੋਈ ਗੱਲ ਨਹੀਂ। ਸਿੱਧੀ ਕਰ ਲਓ, ਬਾਅਦ ਆਪਾਂ ਰੋਕ ਦਾਂਗੇ। ਆਪਾਂ ਕਹੇ ਤਾਂ ਆਪਾਂ ਆਹ ਸਾਹਿਬ ਵੀ ਖੜਾ, ਪਰ ਕੱਲ ਨੂੰ ਆਪਾਂ
ਤੇਲ ਕੱਢੋ, ਬਾਕੀ ਕੈਂਟਰ ਇੱਥੇ ਖੜਾ, ਖਾਲੀ ਕੈਂਟਰ ਇੱਥੇ ਖੜਾ ਦਿਓ, ਉਹਦੇ ਬਾਅਦ ਮੁਆਵਜ਼ਾ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ।
ਨਹੀਂ ਜੀ, ਫੇਰ ਅਸੀਂ ਇੱਥੇ ਹੀ ਆਉਂਦੀ ਚੱਲਾਂਗੇ ਜਿੰਨਾ ਚਿਰ ਤੇਲ ਕੱਢਣਗੇ ਇਹ।
ਖਾਲੀ ਟੈਂਕਰ ਖੜੂਗਾ, ਤੇਲ ਅਸੀਂ ਕਢਾਵਾਂਗੇ, ਕਢਾਵਾਂਗੇ। ਉਹ ਨੁਕਸਾਨ ਨਹੀਂ, ਪਬਲਿਕ ਦਾ ਨਹੀਂ ਨੁਕਸਾਨ ਕਰਾਉਣਾ, ਠੀਕ ਹੈ? ਸਿੱਧਾ ਕਰਕੇ ਤੇਲ ਕੱਢੋ, ਟੈਂਕਰ ਖੜਾ ਰਹਿਣ ਦਿਓ। ਟੈਂਕਰ ਜਦੋਂ ਇਹਨਾਂ ਦਾ ਮੁਆਵਜ਼ੇ ਦਾ ਹੋ ਗਿਆ, ਉਦੋਂ ਚੱਕ ਲਓ। ਠੀਕ ਹੈ ਜੀ? ਟੈਂਕਰ ਉਦੋਂ ਚੱਕ ਲਓ ਜੀ ਜਦੋਂ ਮੁਆਵਜ਼ੇ ਦਾ ਤੁਹਾਡਾ ਹੋ ਗਿਆ। ਉਹ ਸਿੱਧਾ ਕਰਕੇ ਤੇਲ ਕੱਢ ਲਓ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਜੀ ਹਰਵੰਸ ਸਿੰਘ ਗਿੱਲ, ਪਿੰਡ ਰਾਮਾ।
ਕੀ ਗੱਲ ਹੋਈ ਇੱਥੇ, ਕੀ ਕਾਰਨ?
ਇਹ ਗੱਲ ਜੀ ਰਾਤ ਨੂੰ ਮਤਲਬ ਗੱਡੀ ਭਰੀ ਤੇ ਇੱਥੇ ਪੰਪ ਤੇ ਖਲਿਆਰਤੀ। ਪੰਪ ਤੇ ਖਲਿਆਰੀ, ਇਹ ਨਹੀਂ ਹੁਣ ਪਤਾ ਵੀ ਕਿਵੇਂ ਖਲਿਆਰਨ ਵੇਲੇ ਡਿੱਗੀ ਆ ਜਾਂ ਮਤਲਬ ਮਗਰੋਂ ਪਏ ਤੋਂ ਖੜ ਗਈ। ਇਹ ਸਾਰੀ ਕੰਧ ਨੇੜੇ ਲੱਗੀ ਹੈ ਗੱਡੀ ਤੇ ਗੱਡੀ ਪਲਟ ਗਈ।
ਗੱਡੀ ਪਲਟ ਗਈ। ਹੁਣ ਇਹਨਾਂ ਨੇ ਇਹਨਾਂ ਨੂੰ ਫੋਨ ਨਹੀਂ ਕੀਤਾ ਰਾਤ ਦਾ, ਗੱਡੀ ਰਾਤ ਦੀ ਪਲਟੀ ਹੈ। ਇਹਨਾਂ ਨੂੰ ਸੁਬਾਹ ਅਸੀਂ ਮੇਰੇ ਕੋਲੇ ਗਏ ਸੀ ਬੰਦੇ ਇੱਥੋਂ ਰਿਫਾਇਨਰੀ ਵਾਲੇ ਮੁੰਡੇ, ਇਹਨਾਂ ਨੂੰ ਮੈਂ ਬੁਲਾਏ ਨੇਗੇ। ਹੁਣ ਜਦੋਂ ਆਏ ਵੀ ਸਾਡਾ ਮੁਆਵਜ਼ਾ ਦੇ ਦਿਓ ਤੇ ਤੁਸੀਂ ਮਤਲਬ ਗੱਡੀ ਕੱਢ ਲਓ। ਇਹਨਾਂ ਨੂੰ ਮੁਆਵਜ਼ਾ ਦਿੰਦੇ ਰਹੇ ਜੀ। ਅਸੀਂ ਜਦੋਂ ਮਤਲਬ ਅਸੀਂ ਹੁਣ ਸਾਰੇ ਆਂਹਦੇ ਵੀ ਇਹਦਾ ਨੁਕਸਾਨ ਵੱਧ ਹੋ ਸਕਦਾ, ਗੱਡੀ ਸਿੱਧੀ ਕਰਾ ਦਿਓ। ਗੱਡੀ ਅਸੀਂ ਸਿੱਧੀ ਕਰਵਾ ਦਿੰਦੇ ਆ।
ਭਰੀ ਹੋਈ ਹੈ ਤੇਲ?
ਭਰੀ ਹੋਈ ਗੱਡੀ ਹੈ, ਗੱਡੀ ਅਸੀਂ ਸਿੱਧੀ ਕਰਵਾ ਦਿੰਦੇ ਆ, ਪਰ ਇਹਨਾਂ ਦਾ ਜਿੰਨਾ 5 ਲੱਖ 4 ਲੱਖ ਇਹਨਾਂ ਦਾ ਮੁਆਵਜ਼ਾ ਬਣਦਾ, ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ ਜੀ। ਅਸੀਂ ਗੱਡੀ ਸਿੱਧੀ ਕਰਵਾ ਦਿੰਦੇ ਹਾਂ, ਗੱਡੀ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਗੱਡੀ ਓਨਾ ਚਿਰ ਤੋਰਨ ਨਹੀਂ ਦੇਣੀ ਜਿੰਨਾ ਚਿਰ ਇਹਨਾਂ ਦਾ 5 ਲੱਖ ਰੁਪਇਆ ਨਹੀਂ ਦਿੰਦੇ ਜੀ। ਓਨਾ ਚਿਰ ਅਸੀਂ ਇਹਨਾਂ ਨਾਲ ਖੜੇ ਹਾਂ, ਸਾਰਾ ਪਿੰਡ ਖੜਾ ਹੈ, ਮੰਡੀ ਖੜੇ ਹਾਂ। ਜੇ ਬਾਹਲਾ ਕਰਨਗੇ, ਮੈਂ ਡਕੌਂਦਾ ਯੂਨੀਅਨ ਨੂੰ ਸੱਦ ਲੂੰ, ਅਸੀਂ ਬੁਲਾ ਲਾਂਗੇ, ਅਸੀਂ ਇੱਥੇ ਧਰਨਾ ਵੀ ਦੇਵਾਂਗੇ ਜੀ।
ਗੱਲ ਹੋਈ ਇਹਨਾਂ ਦੇ ਬੰਦਿਆਂ
ਇਹ ਤਾਂ ਕੋਈ ਬੰਦਾ ਗੱਲ ਨਹੀਂ ਕਰ ਰਿਹਾ, ਇਕੱਲੇ ਪੰਪ ਵਾਲੇ ਆ ਜਾਂਦੇ ਜੀ, ਸਾਨੂੰ ਅਸੀਂ ਤੁਹਾਨੂੰ ਦੇਵਾਂਗੇ ਜੀ, ਅਸੀਂ ਤੁਹਾਡਾ ਐਂ ਕਰਾਂਗੇ, ਸਾਨੂੰ ਗੱਡੀਆਂ ਕੱਢ ਲੈਣ ਦਿਓ। ਓਨਾ ਚਿਰ ਜਿੰਨਾ ਚਿਰ ਕੋਈ ਗੱਲਬਾਤ ਨਹੀਂ ਕਰਦੇ, ਓਨਾ ਚਿਰ ਇਹਨਾਂ ਨਾਲ ਕਾਹਦੀਆਂ ਮਤਲਬ ਗੱਡੀ ਕਢਵਾਈਏ ਜੀ। ਹੁਣ ਅਸੀਂ ਮਤਲਬ ਚਲ ਫੇਰ ਵੀ ਸਾਡੇ ਦਿਮਾਗ ਨੇ ਵੀ ਇਹਨਾਂ ਦਾ ਨੁਕਸਾਨ ਨਾ ਹੋਣ ਦੀ, ਇਹ ਗੱਡੀ ਤੇਲ ਪਿਆ ਵੀ ਤੇਲ ਡੁੱਲਣਾ, ਕਈ ਵਾਰੀ ਅੱਗ ਲੱਗ ਜਾਂਦੀ ਹੈ। ਅਸੀਂ ਸਿੱਧੀ ਜ਼ਰੂਰ ਕਰਵਾ ਦਿੰਦੇ ਹਾਂ, ਪਰ ਗੱਡੀ ਇੱਥੋਂ ਅਸੀਂ ਇੰਚ ਹੱਲਣ ਨਹੀਂ ਦੇਣੀ।
ਮੁਆਵਜ਼ੇ ਦੀ ਸਰਬਜੀਤ ਸ਼ਰਮਾ ਜੀ ਮੇਰਾ ਨਾਂ।
ਤੁਸੀਂ ਕੀ ਲੱਗਦੇ?
ਮੈਂ ਇਹਨਾਂ ਦੀ ਦੋਹਤ ਨੂੰਹ ਆ ਜੀ।
ਦੋਹਤ ਨੂੰਹ?
ਹਾਂਜੀ।
ਕੀ ਗੱਲ ਹੋਈ ਹੈ?
ਇੱਥੇ ਨਾ ਟਰੱਕ ਪਾਰਕ ਕੀਤਾ ਹੋਇਆ ਸੀ ਸਰ ਇੱਥੇ ਪੈਟਰੋਲ ਪੰਪ ਤੇ, ਤੇ ਉਹ ਮੀਂਹਾਂ ਕਰਕੇ ਥੋੜੇ ਜ਼ਮੀਨ ਥੋਥੀ ਹੋ ਗਈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਨਾ। ਬਿਲਕੁਲ ਕਾਰਨਰ ਤੇ ਪਾਰਕ ਕੀਤਾ ਹੋਇਆ ਤੇ ਨੀਚੇ ਮਾਮੀ ਜੀ ਕਾ ਜਿਹੜਾ ਵਾਹਣ ਹੈਗਾ, ਉੱਥੇ ਸੋਲਰ ਸਿਸਟਮ ਲੱਗਿਆ ਸੀ ਤੇ ਉਹ ਜਦੋਂ ਟਰੱਕ ਪਲਟਿਆ, ਉਹ ਕਾਫੀ ਨੁਕਸਾਨਿਆ ਗਿਆ ਇਹਨਾਂ ਦਾ, ਮਤਲਬ ਪਲੇਟਾਂ ਵਗੈਰਾ ਟੁੱਟ ਗਈਆਂ, ਪੈਨਲ ਦੋ ਤਿੰਨ ਟੁੱਟ ਗਏ। ਇਹ ਮੁਆਵਜ਼ੇ ਦੀ ਗੱਲ ਨਹੀਂ ਕਰ ਰਹੇ, ਸਗੋਂ ਇਹ ਕਹਿੰਦੇ ਵੀ ਅਸੀਂ ਜਲਦੀ ਟਰੱਕ ਸਿੱਧਾ ਕਰੀਏ, ਨਹੀਂ ਤਾਂ ਫਿਰ ਜੇ ਅੱਗ ਲੱਗ ਗਈ ਕੌਣ ਜ਼ਿੰਮੇਵਾਰ ਹੈ? ਤੇ ਉਹ ਚੀਜ਼ ਤਾਂ ਸਾਡੀ ਇਹ ਮੰਗ ਹੈ ਵੀ ਸਾਡੀ ਪਹਿਲਾਂ ਮੁਆਵਜ਼ਾ ਦਿੱਤਾ ਜਾਵੇ, ਸਾਨੂੰ ਕੋਈ ਗੱਲਬਾਤ ਤਾਂ ਕਰਨ ਸਾਡੇ ਨਾਲ ਮੁਆਵਜ਼ੇ ਦੀ।
ਤੁਹਾਡੀ ਕੀ ਮੰਗ ਹੈ? ਕੋਈ ਹੋਈ ਗੱਲ ਇਹਨਾਂ ਨਾਲ ਕਹਿੰਦੇ?
ਨਹੀਂ, ਕੋਈ ਗੱਲ ਨਹੀਂ ਕੀਤੀ ਜੀ। ਇਹ ਤਾਂ ਸਗੋਂ ਕਹਿੰਦੇ ਅਸੀਂ ਟਰੱਕ ਕੱਢ ਲਈਏ, ਨਹੀਂ ਤਾਂ ਫਿਰ ਜ਼ਿੰਮੇਵਾਰ ਕੌਣ ਹੈ ਜੇ ਅੱਗ ਲੱਗੂ।
ਭਰਿਆ ਹੋਇਆ ਟਰੱਕ ਤੇਲ ਦਾ?
ਹਾਂਜੀ, ਭਰਿਆ ਹੋਇਆ, ਚੋਈ ਜਾਂਦਾ ਜੀ ਟਰੱਕ ਤਾਂ ਤੇਲ ਦਾ। ਅਸੀਂ ਕਿਹਾ ਵੀ ਸਾਡੇ ਨਾਲ ਪਹਿਲਾਂ ਗੱਲਬਾਤ ਕਰੋ ਤੇ ਬਾਅਦ ਚ ਆਪਦਾ ਟਰੱਕ ਕੱਢ ਲਓ, ਸਾਨੂੰ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਮਲੇਸ਼ ਦੇਵੀ ਹੈ ਜੀ।
ਕਿਹੜਾ ਪਿੰਡ ਹੈ?
ਰਾਮਾ ਪਿੰਡ ਹੈ ਜੀ।
ਕੀ ਗੱਲ ਹੋਈ ਹੈ?
ਇੱਥੇ ਸਾਡੇ ਮਤਲਬ ਸੋਲਰ ਸਿਸਟਮ ਲੱਗਿਆ ਹੋਇਆ ਹੈ ਵਾਹਣ ਦੇ ਵਿੱਚ, ਤੇ ਉੱਥੇ ਮਤਲਬ ਰਿਫਾਇਨਰੀ ਵਾਲਿਆਂ ਦਾ ਟਰੱਕ ਡਿੱਗ ਪਿਆ ਹੈਗਾ ਤੇ ਉਹ ਉਹਨੂੰ ਸਿੱਧਾ ਮਤਲਬ ਚੱਕ ਰਹੇ ਹੈਗੇ ਸਾਡਾ ਬਿਨਾਂ ਮੁਆਵਜ਼ਾ ਦਿੱਤੇ ਤੋਂ। ਹਾਂਜੀ, ਤੇ ਮਤਲਬ ਉੱਥੇ ਹੀ ਜ਼ਮੀਨ ਪਤਾ ਨਹੀਂ ਕਿਵੇਂ ਕੁਝ ਹੋਇਆ ਸੀ।
ਕੀ ਕਾਰਨ ਬਣਿਆ?
ਤਾਂ ਦੇਖੋ ਮੌੜ ਮੰਡੀ ਰਹਿੰਦੇ ਆ, ਸਾਨੂੰ ਪੂਰੀ ਗੱਲ ਦਾ ਨਹੀਂ ਪਤਾ। ਸਾਨੂੰ ਤਾਂ ਪਿੰਡ ਦੇ ਲੋਕਾਂ ਨੇ ਦੱਸਿਆ ਵੀ ਤੁਹਾਡੀ ਜ਼ਮੀਨ ਦੇ ਵਿੱਚ ਟਰੱਕ ਡਿੱਗ ਪਿਆ ਤੇ ਤੁਹਾਡਾ ਸੋਲਰ ਸਿਸਟਮ ਟੁੱਟ ਚੁੱਕਿਆ ਸਾਰਾ, ਤੇ ਤਾਂ ਕਰਕੇ ਅਸੀਂ ਆਏ ਆ। ਤੇ ਉਹ ਹੁਣ ਉਹਨੂੰ ਕੱਢ ਰਹੇ ਸੀ ਸਾਨੂੰ ਬਿਨਾਂ ਮੁਆਵਜ਼ਾ ਦਿੱਤੇ ਤੋਂ ਹੀ।
ਤੁਸੀਂ ਇੱਥੇ ਨਹੀਂ ਰਹਿੰਦੇ?
ਨਹੀਂ, ਅਸੀਂ ਇੱਥੇ ਮੌੜ ਮੰਡੀ ਰਹਿੰਦੇ ਆ ਜੀ। ਜ਼ਮੀਨ ਸਾਡੀ ਇੱਥੇ, ਘਰ ਵੀ ਇੱਥੇ ਆ ਸਾਡਾ।
ਘਰ ਵੀ ਇੱਥੇ?
ਹਾਂਜੀ।
ਤੁਸੀਂ ਲੇਡੀਜ਼ ਆਏ ਹੋ ਇਕੱਲੇ?
ਹਾਂਜੀ, ਜੈਂਟਸ ਬਿਮਾਰ ਹੈ ਨਾ, ਹਸਪੀਟਲ 'ਚ ਹੈ ਉਹ।
ਜੈਂਟਸ ਹੁਣ ਕੀ ਕਹਿ ਰਹੇ ਆ ਇਹ?
ਹਾਂਜੀ। ਇਹ ਕਹਿ ਰਹੇ ਆ ਜੀ ਮਤਲਬ ਅਸੀਂ ਟਰੱਕ ਸਿੱਧਾ ਕਰ ਲਈਏ ਤੇ ਉਦੋਂ ਬਾਅਦ ਚ ਤੁਹਾਨੂੰ ਉਹ ਕਰਦੇ। ਅਸੀਂ ਇਹਨਾਂ ਨੂੰ ਕਿਹਾ ਵੀ ਟਰੱਕ ਅਸੀਂ ਫਿਰ ਸਿੱਧਾ ਕਰਨ ਦੇਵਾਂਗੇ, ਪਹਿਲਾਂ ਸਾਡਾ ਮੁਆਵਜ਼ਾ ਪੂਰਾ ਕਰੋ। ਹੁਣ ਤੁਸੀਂ ਮਤਲਬ।
ਸਰ, ਇੱਕ ਟਰੱਕ ਪਲਟੇ, ਕੀ ਕਾਰਨ?
ਇਹ ਰਾਤ ਸਾਨੂੰ ਖਬਰ ਮਿਲੀ ਸੀ, ਇਸ ਬਾਰੇ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ATF fuel ਨਾਲ ਲੋਡਡ ਟੈਂਕਰ ਹੈ ਜਿਹੜਾ, ਉਹ ਤੇਲ ਪਾਉਣ ਲਈ ਪੈਟਰੋਲ ਪੰਪ ਤੇ ਰੁਕਿਆ ਸੀ। ਜੋ ਮੀਂਹ ਬਾਰਿਸ਼ ਵਗੈਰਾ ਦਾ ਕਰਕੇ ਜ਼ਮੀਨ ਪੋਲੀ ਹੋਣ ਕਰਕੇ ਜ਼ਮੀਨ ਦਬ ਗਈ ਤੇ ਪਰਲੇ ਖਤਾਨਾਂ ਦੇ ਵਿੱਚ, ਡੂੰਘੇ ਖਤਾਨਾਂ ਦੇ ਵਿੱਚ ਉਹ ਪਲਟ ਗਿਆ ਸੀਗਾ। ਜਿਹੜਾ ਹੁਣ ਇਹ ਰਿਫਾਈਨਰੀ ਕੰਪਨੀ ਵੱਲੋਂ ਹਾਈਡਰੇ ਵਗੈਰਾ ਲਗਾ ਕੇ ਕਢਵਾਇਆ ਜਾ ਰਿਹਾ, ਬਸ ਉਹ ਸਿੱਧਾ ਕਰਨ ਲੱਗੇ ਆ।
ਕੀ ਦੱਸਿਆ ਯਾਰ ਤੁਸੀਂ ਵਾਹਣ ਵਾਲੇ ਦਾ ਕੋਈ ਨੁਕਸਾਨ?
ਖੇਤ ਵਾਲਿਆਂ ਦਾ ਕੋਈ ਇਸ਼ੂ ਸੀਗਾ ਵੀ ਸਾਡੇ ਕੋਈ ਮੋਟਰਾਂ ਦੇ ਪੈਨਲ ਵਗੈਰਾ ਲੱਗੇ ਸੀਗੇ, ਉਹਦਾ ਸਾਨੂੰ ਮੁਆਵਜ਼ਾ ਦਵਾਇਆ ਜਾਵੇ ਜੀ। ਉਹ ਉਹਨਾਂ ਨੂੰ ਇੱਕ ਵਾਰੀ ਸਮਝਾ ਦਿੱਤਾ ਕਿ ਲੋਕਾਂ ਦੇ ਜਾਨ ਮਾਲ ਦੀ ਤੇ ਹੋਰ ਕੋਈ ਕਿਸੇ ਫਾਇਰ ਇੰਸੀਡੈਂਟ ਵਗੈਰਾ ਤੋਂ ਬਚਣ ਵਾਸਤੇ ਜਾਂ ਉਹਦੀ ਸੇਫਟੀ ਵਾਸਤੇ ਪਹਿਲਾਂ ਇਸ ਨੂੰ ਇਵੈਕੂਏਟ ਕੀਤਾ ਜਾਣਾ ਜ਼ਰੂਰੀ ਹੈ, ਟਰਾਲੇ ਨੂੰ ਸਿੱਧਾ ਕਰਕੇ ਤੇ ਉਹਦੇ ਵਿੱਚੋਂ ਜਿਹੜਾ ਤੇਲ ਵਗੈਰਾ ਕੱਢ ਕੇ, ਤਾਂ ਕਿ ਸੇਫਟੀ ਹੋ ਸਕੇ ਇਲਾਕੇ ਦੀ। ਉਸ ਤੋਂ ਬਾਅਦ ਮੁਆਵਜ਼ੇ ਦੀ ਗੱਲ ਵੀ ਭਾਈ ਤੁਹਾਡੀ ਚੱਲ ਪਏਗੀ, ਉਹ ਜੋ ਬਣਦਾ ਹੋਇਆ ਉਹ ਦੇ ਦੇਣਗੇ, ਉਹਨਾਂ ਦਾ ਕਰਵਾ ਦੇਣਗੇ।